ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਪਹਿਲਾਂ ਇਹਨਾਂ ਨੂੰ ਫ੍ਰੀ ਕਰ ਦਿਓ ਜੀ। ਸਾਡੇ ਇਲਾਕੇ ਦੇ ਬਹੁਤ ਹੀ ਨੇਕ ਦਿਲ ਇਨਸਾਨ, ਇੱਕ ਕਰਮਠ ਵਿਅਕਤੀ, ਜਿਨ੍ਹਾਂ ਨੇ ਆਪਣੇ ਸਮਾਜ ਲਈ ਤੇ ਇਲਾਕੇ ਲਈ ਤੇ ਹਮੇਸ਼ਾ ਹੀ ਜਿਹੜਾ ਹੈ ਲੋਕਾਂ ਦੇ ਨਾਲ ਖੜਨ ਵਾਲੇ ਐਦਾਂ ਦੀ ਸ਼ਖਸੀਅਤ ਸ਼੍ਰੀ ਦਲੀਪ ਹੰਸ ਜੀ ਨੂੰ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਪੰਜਾਬ ਦਾ ਜਿਹੜਾ ਦਲਿਤ ਵਿਕਾਸ ਬੋਰਡ ਹੈ, ਉਸ ਦਾ ਮੈਂਬਰ ਨਿਯੁਕਤ ਕੀਤਾ ਗਿਆ ਹੈ। ਤੇ ਮੈਂ ਸਮਝਦਾ ਸਾਡੇ ਇਲਾਕੇ ਲਈ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਤੇ ਖਾਸ ਕਰਕੇ ਨੰਗਲ ਸ਼ਹਿਰ ਦੇ ਤੇ ਅਨੰਦਪੁਰ ਸਾਹਿਬ ਦੇ ਜਿਹੜਾ ਸਾਡਾ ਵਾਲਮੀਕੀ ਸਮਾਜ ਹੈ, ਜਿਨ੍ਹਾਂ ਦੀ ਮੰਗਾਂ, ਸਾਡੀ ਤਾਂ ਪਾਰਟੀ ਦੀ ਪਹਿਚਾਣ, ਸਾਡਾ ਤਾਂ ਜਿਹੜਾ ਚੁਣਾਵ ਚਿੰਨ੍ਹ ਵੀ ਝਾੜੂ ਹੈ, ਸਾਡਾ ਉਹ ਸਮਾਜ ਜਿਹੜਾ ਸਭ ਤੋਂ ਪਿੱਛੇ ਹੈ, ਉਸ ਨੂੰ ਐਡੂਕੇਟਿਡ ਕਰਨਾ, ਉਹਨਾਂ ਦੀਆਂ ਮੰਗਾਂ, ਉਹਨਾਂ ਦੀਆਂ ਹੱਕਾਂ, ਤਾਂ ਕਿ ਸਾਡੇ ਸਮਾਜ ਦੇ ਵਿੱਚੋਂ ਸਿਰਫ ਸਫਾਈ ਸੇਵਾਦਾਰ ਨਹੀਂ, ਬਲਕਿ IAS ਨਿਕਲਣ, PCS ਨਿਕਲਣ, ਕਰਮਚਾਰੀ ਨਿਕਲਣ, ਨੇਤਾ ਨਿਕਲਣ, ਹਰ ਫੀਲਡ ਦੇ ਵਿੱਚ ਜਰਨਲਿਸਟ ਬਣਨ, ਸਪੋਰਟਸ ਖਿਡਾਰੀ ਬਣਨ। ਇਸ ਮਕਸਦ ਦੇ ਨਾਲ ਮੈਂ ਸਮਝਦਾ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ। ਤੇ ਮੈਨੂੰ ਇਸ ਗੱਲ ਦਾ ਪੂਰਨ ਵਿਸ਼ਵਾਸ ਹੈ ਕਿ ਦਲੀਪ ਹੰਸ ਜੀ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਾਲ ਨਿਭਾਉਣਗੇ ਤੇ ਇਕੱਲੇ ਇਲਾਕੇ ਦੇ ਨਹੀਂ, ਬਲਕਿ ਪੂਰੇ ਜ਼ਿਲ੍ਹੇ ਤੇ ਆਸ-ਪਾਸ ਜ਼ਿਲ੍ਹਿਆਂ ਦੇ ਵੀ ਸਮਾਜ ਨਾਲ ਜੁੜੇ ਹੋਏ ਮੁੱਦੇ, ਸਮਾਜ ਸੇਵਾ ਨਾਲ ਜੁੜੇ ਹੋਏ ਮੁੱਦੇ, ਜਨਹਿਤ ਨਾਲ ਜੁੜੇ ਹੋਏ ਮੁੱਦਿਆਂ ਦੇ ਉੱਤੇ ਆਪਣੀ ਜਿਹੜੀ ਇਹ ਭੂਮਿਕਾ ਨਿਭਾਉਣਗੇ। ਮੈਂ ਦਲੀਪ ਹੰਸ ਜੀ ਨੂੰ ਦਿਲੋਂ ਮੁਬਾਰਕਬਾਦ ਦਿੰਦਾ, ਇਹਨਾਂ ਦੀ ਸਾਰੀ ਟੀਮ ਨੂੰ, ਇਹਨਾਂ ਦੇ ਸਾਰੇ ਸਾਥੀਆਂ ਨੂੰ। ਅੱਜ ਬਹੁਤ ਵੱਡੀ ਤਾਦਾਦ 'ਚ ਪਿਛਲੇ ਕਈ ਦਿਨਾਂ ਤੋਂ ਇਹਨਾਂ ਦੇ ਜਿਹੜੇ ਸਨਮਾਨ ਪ੍ਰੋਗਰਾਮ ਚੱਲ ਰਹੇ ਆ ਤੇ ਅੱਜ ਇਹ ਸਾਰੇ ਸਾਥੀ ਆਏ ਆ। ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਰਦਾਰ ਹਰਜੋਤ ਸਿੰਘ ਬੈਂਸ ਜੀ ਜਿੰਦਾਬਾਦ। ਸਰਦਾਰ ਹਰਜੋਤ ਸਿੰਘ ਬੈਂਸ ਜੀ ਜਿੰਦਾਬਾਦ। ਸਰਦਾਰ ਹਰਜੋਤ ਬੈਂਸ ਜੀ, ਤੁਸੀਂ ਆਗੇ ਬੜ੍ਹੋ।
ਓਕੇ।